ਹੁਣ ਆਪਾਂ ਬਾਈ ਜੀ ਵਿਖਾਉਣੇ ਆ ਤੁਹਾਨੂੰ ਕਬੂਤਰ। ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਬਾਈ ਦਾ ਛੇ ਲੱਖ ਪਚਾਸੀ ਹਜ਼ਾਰ ਸੁੱਖਣ ਵਾਲੇ ਵਾਲੇ ਨਸਲ।
ਇਹੀ ਹੈ।
ਹਾਂਜੀ, ਲਓ ਜੀ, ਇਹ ਆਇਆ ਲਾਲ ਚੀਨਾ ਪੀਲੀਆਂ ਅੱਖਾਂ ਦਾ।
ਪੀਲੀ ਅੱਖ ਦਾ। ਆਪਣੀ ਜਿਹੜੀ ਸੁੱਖ ਨਾਲ ਜਿੱਤੀ ਹੈ, ਉਹਦਾ ਮੈਂ ਭਰਾ ਡੋਕ ਛੱਡਤਾ ਸੀ।
ਜੀ ਜੀ
ਡੋਕ ਆਪਣਾ ਹਰ ਗਿਆ ਸੀ ਪੰਜਵਾਂ, ਜਦੋਂ ਆਪਾਂ ਬਾਜੀ ਤੋਂ ਜਦੋਂ ਨਿਸ਼ਾਨ ਦਾ ਤੇ ਜਿੱਤਿਆ,
ਜੀ ਜੀ ਜੀ
ਗੁਲਜ਼ਾਰ ਜਿੱਤੇ
ਗੁਲਜ਼ਾਰ ਜਿੱਤਿਆ, ਤੇ ਇਹ ਉਹਦਾ ਪੁੱਤ ਹੈ,
ਜੀ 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 ਜੀ। ਲਓ ਜੀ, ਆਹ ਜਦੋਂ ਬਾਈ ਗੁਲਜ਼ਾਰ ਕਲੱਬ ਚੋਂ ਬਾਜੀ ਜਿੱਤਦੇ ਆ ਤੇ ਬਾਈ ਦਾ ਕਬੂਤਰ ਡੋਕ ਹਰ ਜਾਂਦਾ।
ਸੁੱਖ ਨਾਲ ਦੇ ਭਰਾ ਦਾ ਪੁੱਤ ਡੋਕ
ਹਰੇਕ ਗੱਲ ਕਬੂਲਦਾ ਨਹੀਂ ਕਿ ਮੇਰਾ ਹਰ ਵੀ ਗਿਆ ਸੀ।
ਬਹੁਤ ਹਰਿਆ।
ਤੇ ਆ ਬਾਈ ਨੇ ਕਬੂਤਰ ਵਿਖਾਇਆ। ਲਓ ਜੀ, ਅਗਲਾ ਆਪਾਂ ਕਬੂਤਰ ਬਾਈ ਹੋਰ ਫੜੀ ਖੜਾ ਹੈ, ਬਾਈ ਨੂੰ ਫੜਾਓ ਹਨਾ। ਆ ਬਾਈ ਵਿੱਚ ਛੱਡ ਦਿਓ ਉਵੇਂ ਉਵੇਂ ਕਬੂਤਰ। ਅਗਲਾ ਆ ਗਿਆ ਜੀ ਲਾਲ ਸਰਾ ਕਬੂਤਰ ਚਿੱਟੀਆਂ ਅੱਖਾਂ ਦਾ।
ਇਹ ਨੱਥੋ ਕਾਣੇ ਨੇ ਅਹ, ਤੋਂ ਕਬੂਤਰੀ ਆਈ ਸੀ ਇੱਕ ਸੰਦੀਪ ਹੋਣਾ ਤੋਂ, ਉਹਨਾਂ ਨੇ ਮੈਂ ਛੱਡੀ ਸੀ ਇੱਥੇ ਸੁਖਾਨੰਦ,
ਜੀ ਜੀ ਜੀ
ਇਸ ਉਸ ਕਬੂਤਰੀ ਦਾ ਪੁੱਤ ਹੈ।
ਜੀ ਜੀ। ਇਹ ਕੋਈ ਬਾਜੀ ਜਿੱਤਿਆ ਬਾਈ ਆਪਣੇ ਕੋਲੇ ਐਤਕੀ ਦੇ ਨਵੇਂ?
ਇਹ ਨਵੇਂ ਪੱਠੇ ਆ ਸਾਰੇ, ਇਹ ਨਵੇਂ ਪੱਠੇ ਆ।
ਜੀ ਜੀ ਜੀ।
ਹਾਂ, ਤਾਂ ਜਵਾਨ ਆ।
ਲਓ ਜੀ, ਆਹ ਬਾਈ ਦਾ ਕਬੂਤਰ ਹੈ। ਥੋੜਾ ਜਿਹਾ ਇੱਧਰ ਬਾਈ ਟੀਰ ਪੈਂਦਾ ਹਨਾ, ਟਾਂਕ ਜਾ।
ਹਾਂ, ਉਹ ਕੱਢਦੀ ਟਾਂਕ ਵਾਲੇ ਆ। ਹਾਂ ਹਾਂ, ਇਹ ਟਾਂਕ ਵਾਲੀ ਕੱਢਦੀ ਹੈ, ਉਹ ਆਪ ਹੀ ਕਬੂਤਰੀ ਟਾਂਕ ਵਾਲੀ ਸੀ।
ਲਿਆਓ ਲਿਆਓ ਜੀ ਅੱਗੇ ਬਾਈ ਨੂੰ ਦੂਜਾ ਦਿਓ ਕਬੂਤਰ ਹੋਰ। ਇਹ ਬਾਈ ਜੀ
ਇਹ ਵੀ ਆਪਣੇ ਸੁੱਖਣ ਵਾਲਿਆਂ ਚੋਂ ਹੀ ਆ।
ਜਿਹੜੇ ਸੁੱਖਣ ਵਾਲੇ ਜਿੱਤੇ ਸੀ ਉਹਨਾਂ ਚੋਂ ਹੀ ਹੈ।
ਹਾਂ ਸੁੱਖ, ਹਾਂ ਸੁੱਖਣ ਵਾਲੇ,
ਲਓ ਜੀ, ਆ ਵਿਖਾਓ ਲਾਲ ਚੀਨੇ ਬਾਈ, ਇਹ ਸਾਰੇ ਹੀ ਕੱਢਦੇ ਆ ਵਿੱਚ ਸੁੱਖਣ ਵਾਲੇ ਵਾਲੇ।
ਹਾਂ ਕੱਢ ਜਾਂਦੇ ਆ।
ਜੀ
ਉਹਨਾਂ ਦੀ ਮਾਂ ਵੀ ਲਾਲਚੀ ਨਹੀਂ ਸੀਗੀ ਤੇ ਮਾਂ ਤੇ ਹੀ ਜ਼ਿਆਦਾ ਕੱਢਦੇ ਆ, ਮਾਂ ਲਾਲਚੀ ਨਹੀਂ ਸੀਗੀ।
ਜੀ ਜੀ ਜੀ। ਲਓ ਜੀ, ਆ ਸੁੱਖਣ ਵਾਲੇ ਵਾਲਿਆਂ ਚੋਂ ਨਸਲ ਆ ਬਾਈ ਦੀ।
ਹਾਂ,
ਤੇ ਅਗਲਾ ਇੱਕ ਬਾਈ ਨੇ ਕਬੂਤਰ ਫੜਿਆ ਸੀਗਾ, ਕਹਿੰਦਾ ਸੀ ਬੜਾ ਭੈੜਾ ਹੈ। ਕੀ ਬਾਈ ਉਹਦੇ ਚ ਰਾਜ ਆਪਾਂ ਦੇਖਦੇ ਆਂ।
ਡੋਕ ਵਾਲਾ ਕਬੂਤਰ ਹਾਂ, ਡੋਕ ਵਾਲਾ
ਲਿਆਓ ਲਿਆਓ ਲਿਆਓ। ਬਾਈ ਮੱਡੂ ਨੇ ਨਾ ਜਦੋਂ ਅੰਦਰ ਬੈਠੇ ਆ ਉਦੋਂ ਫੜ ਕੇ ਅੰਦਰ ਲੈ ਗਿਆ। ਮੈਂ ਕਿਹਾ ਖੈਰ ਨਹੀਂ ਅੱਜ।
ਚੰਗਾ ਕਬੂਤਰ ਹੈ।
ਜੀ ਜੀ ਜੀ
ਇਹ ਕਬੂਤਰ ਛ- ਛੱਡਿਆ ਸੀ ਦੋ ਕੁ ਤੇਰਾ ਕੱਟਿਆ ਗਿਆ ਨਿਗਾਹ ਚ, ਕਲਾਬਾਂ ਦੀ ਨਿਗਾਹ ਚ ਨਹੀਂ ਆਏਗਾ।
ਜੀ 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 ਜੀ
ਕੱਟ ਕੱਟਿਆ ਗਿਆ ਸੀ, ਉੱਚਾ ਬਾਲਾ ਉੱਡਦਾ ਸੀ, ਜਾਨੀ ਮਗਰੋਂ ਉਤਰਿਆ ਉੱਤੋਂ, ਉੱਡਿਆ ਪੌਣੇ ਦੋ ਘੰਟੇ ਬਾਅਦ ਤੈਨੂੰ ਕੱਟਿਆ ਗਿਆ ਸੀ, ਜਾਨੀ ਬਹੁਤ ਸੋਹਣਾ ਉੱਡਿਆ।
ਜੀ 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 ਜੀ। ਕੀ ਬਈ ਅੱਜ ਬਈ ਇਹਦੀ ਕੀ ਤੁਸੀਂ ਲੱਭਦੇ ਸੀ ਉਹ ਵਜ੍ਹਾ ਵੀ ਕਿਉਂ ਕੱਟਿਆ ਗਿਆ ਕੀ?
ਫੁੜਕਿਆ ਨਹੀਂ ਇਹ ਕਬੂਤਰ, ਫੁੜਕਿਆ ਨਹੀਂ, ਛਤਰੀ ਤੇ ਵਧੀਆ ਬੈਠਾ, ਸਭਨੋਂ ਵੱਧ ਉੱਡਿਆ।
ਜੀ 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 ਜੀ। ਲਓ ਜੀ, ਅੱਗੇ ਹੋਰ ਦਿਖਾਉਣੇ ਤੁਹਾਨੂੰ ਕਬੂਤਰ ਆਪਾਂ।
ਅੱਛਾ,
ਇਹ ਵੀ ਉਸੇ ਨਸਲ ਚੋਂ ਹੀ ਲੱਗਦਾ ਮੈਨੂੰ।
ਇਸੇ ਨਸਲ ਚ, ਉਸੇ ਨਸਲ ਚ, ਹਾਂ ਉਸੇ ਚ।
ਹਾਂਜੀ, ਉਸੇ ਚੋਂ ਹੈ ਜੀ। ਇਹ ਮੇਨ ਜਿਹੜੇ ਕਬੂਤਰ ਸ਼ੁਰੂ ਚ ਆਏ ਸੀਗੇ ਉਹ ਤਾਂ ਤੁਸੀਂ ਕਿਹਾ ਵੀ ਆਪਣੇ ਕੋਲੇ ਰਹੇ ਨਹੀਂ।
ਨਹੀਂ, ਉਹ ਹੈ ਨਹੀਂ, ਉਹ ਤਾਂ ਬੋਰਡ ਆਪਣੇ ਮਰਾਦ ਵਾਲੇ ਕੋਲ ਰਹਿ ਨਹੀਂ ਗਿਆ।
ਇਹ ਫਿਰ ਨਸਲ ਕਿ- ਕਿੱਥੋਂ ਬਣਾਈ ਸੀ ਬਾਈ ਜੀ ਇਹ ਨਸਲ?
ਇਹ ਤਾਂ ਯਾਰ ਮੈਂ ਆਪਾਂ ਜਦੋਂ ਡੱਬਾ ਲੈਣ ਗਏ ਆ, ਕਬੂਤਰੀ ਲੈਣ ਗਏ ਜਰਗਲ ਗੋਲੇ ਤੋਂ, ਕਬੂਤਰ ਉਹ ਤੋਂ ਆਇਆ ਸੀਗਾ।
ਜੀ ਜੀ
ਤੇ ਕਬੂਤਰੀ ਆਪਣੇ ਪੁਰਾਣੇ ਕਬੂਤਰਾਂ ਚੋਂ ਸੀ, ਇਹਨਾਂ ਚੋਂ ਹੀ ਉਹ ਜੋੜੇ ਦੇ ਆ।
ਜੀ ਜੀ। ਬਹੁਤ ਨਾਂ ਹੈ ਬਾਈ ਗੋਲੇ ਜਰਗ ਦਾ ਵੀ।
ਹਾਂ ਹਾਂ, ਬੰਦਾ ਇਨਸਾਨ ਬਹੁਤ ਵਧੀਆ ਹੈ।
ਜੀ ਜੀ ਜੀ। ਹੁਣ ਸ਼ਾਇਦ ਦੋ ਸਾਲ ਹੋ ਗਏ ਬਾਜ਼ੀਆਂ ਨਹੀਂ ਬਾਈ ਨੇ ਛੱਡੀਆਂ ਉਹਨਾਂ।
ਥੋੜਾ ਜਿਹਾ ਪਤਾ ਕੀ ਹੈ, ਉਹ ਮੁੰਡੇ ਵੀ ਬਾਹਰ ਜਾਂਦੇ ਰਹੇ ਤੇ ਆਪ ਸ਼ੌਂਕ ਬਲਦਾਂ ਬੁਲਦਾਂ ਦਾ ਵੱਧ ਰੱਖਦਾ ਹੈ।
ਜੀ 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 ਜੀ। ਲਓ ਜੀ, ਆ ਨੈਬ ਹਰਾਜ ਦੇ ਪਿੰਡ ਹਰਾਜਾਂ ਵਾਲਾ।
ਇਹ ਥਾਂ ਦੂਸਰਾ ਛੱਡਿਆ ਸੀ ਪਰ ਦੋਵੇਂ ਦਿਨ ਦਿਨ ਛਪਾਏ ਰਾਤ ਨੂੰ, ਕੋਈ ਦੇਖ ਕੇ ਗਿਆ ਸਾਡੇ ਤਾਂ ਹੱਥ ਨਹੀਂ ਆਏਗਾ।
ਜੀ ਜੀ ਜੀ। ਲਓ ਜੀ ਆ। ਜੀ ਜੀ ਜੀ। ਲਓ ਜੀ, ਆ ਹਰਾਜੀ ਉੱਡਿਆ ਸੀ ਦੁਸਰ ਚ।
ਪਰ
ਤੀਜੇ ਦਿਨ ਵੀ ਛੱਡਤਾ ਹੀ ਘਰੇ। ਤੀਜੇ ਦਿਨ ਇਹ ਘਰੇ ਨੇ, ਤਿੰਨ ਤਿੰਨ ਸਾਢੇ ਤਿੰਨ ਵਜੇ ਘਰੇ ਬੈਠਾ।
ਤੀਜੇ ਦਿਨ ਵੀ।
ਪੂਰਾ ਚੰਗਾ ਸੀ ਜਾਨਵਰ।
ਤੀਜੇ ਦਿਨ
ਬੱਲੇ ਬੱਲੇ ਜੀ। ਲਓ ਜੀ, ਅੱਗੇ ਹੋਰ ਇੱਕ ਤਾਂ ਬਾਈ ਆਪਣੇ ਆ ਗਏ ਸੁੱਖ ਨਾਲੇ ਵਾਲੇ ਕਬੂਤਰ।
ਹੂੰ।
ਹੋਰ ਨਸਲ ਕਿਹੜੀ ਹੈ ਜਿਹੜੀ ਆਪਣੀ ਹੋਰ ਬਹੁਤ ਵਧੀਆ ਨਸਲ ਹੈ?
ਨਸਲ ਸਾਡੇ ਕਬੂਤਰ ਜਾਂ ਬੋੜਕਾਂ ਵਾਲੇ ਆ ਪੁਰਾਣੇ ਇਹਨਾਂ ਕੋਲ ਜਿਵੇਂ, ਹਾਂ ਬਾਈ ਵਾਲੇ ਕਬੂਤਰ ਸਾਡੇ ਉਹ ਇਕੱਠੇ ਸੀਗੇ ਨਾ ਪਹਿਲਾਂ, ਅਸੀਂ ਅਹ, ਇੱਕੋ ਘਰ ਹੀ ਸੀਗਾ, ਇੱਕੋ ਗੱਲ ਹੀ ਸੀ, ਇਕੱਠੇ ਹੀ ਛੱਡਦੇ ਸੀ ਬਾਈਆਂ।
ਬਾਈ ਵਾਲੇ ਕਬੂਤਰ ਆ ਤੁਹਾਡੇ ਕੋਲ। ਜੀ ਜੀ ਜੀ। ਜੀ ਜੀ ਜੀ। ਲਿਆਓ ਅਗਲਾ ਕਬੂਤਰ ਬਾਈ ਜੀ, ਹਨਾ। ਹਾਂ ਹਾਂ, ਕਬੂਤਰੀਆਂ ਰਹਿ ਗਈਆਂ।
ਉਹ ਕਬੂਤਰ ਹਾਂ ਇੱਕ ਕਬੂਤਰੀ ਉਧਰ ਇਹ ਭਾਗ ਦਾ ਨਿਸ਼ਾਨ ਦੇ ਘਰੋਂ ਪੱਠੇ ਆਏ ਸੀ, ਚਾਰ ਪੱਠੇ ਮੈਂ ਉੱਥੇ ਲਿਆ ਸੀ ਨਿਸ਼ਾਨ ਦੇ ਘਰ ਦੇ ਕਬੂਤਰ।
ਹਾਂ, ਲਿਆਓ ਲਿਆਓ। ਜੀ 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 ਜੀ। ਬਾਈ ਸਾਡਾ ਜਗਦੇਵ ਕਿੱਧਰ ਗਿਆ? ਭੰਗਾਲ।
ਹਾਂ ਜੀ, ਜਗਦੇਵ ਜਗ- ਜਗਦੇਵ ਵੀ ਨਾਲ ਆ, ਹਾਂ ਉਹਦੇ ਲੈ ਕੇ ਆਏ ਸੀ।
ਚਲੋ ਭਰਾ ਮੰਨਦਾ ਆਪਦਾ ਬੜਾ ਜਿਗਰੀ ਦੋਸਤਾਂ ਨਾਲ ਬਾਈ ਵੀ ਲੈ ਕੇ ਗਿਆ।
ਆਪਾਂ ਉਹਦੇ ਚਾਰ ਪੱਠੇ ਲਿਆ ਸੀ। ਹਾਂ,
ਹਾਂਜੀ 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 ਹਾਂਜੀ। ਲਓ ਜੀ, ਆ ਵੇਖੋ ਬਾਈ ਨਿਸ਼ਾਨ ਭਾਗਸਰ, ਉਹਨਾਂ ਦੇ ਘਰੋਂ ਆਇਆ ਕਬੂਤਰ। ਕੀ ਬਾਈ ਖਾਸੀਅਤ ਇਹਨਾਂ ਚ, ਕਿਵੇਂ ਸੋਹਣੇ ਲੱਗੇ ਜਾਂ ਉੱਡਦੇ ਵੱਧ ਤੁਸੀਂ ਉਹਨਾਂ ਤੋਂ ਲੈ ਕੇ ਆਏ?
ਨਹੀਂ ਕਬੂਤਰੀ ਬਾਲੇ ਚੰਗੇ ਨਿਸ਼ਾਨ ਕੋਲ, ਬਹੁਤ ਚੰਗੇ ਆ।
ਜੀ ਜੀ
ਸਾ ਨਸਲਾਂ ਬਹੁਤ ਚੰਗੀਆਂ ਨਿਸ਼ਾਨ ਕੋਲੇ, ਪੂਰੇ ਚੰਗੇ ਕਬੂਤਰ ਆ।
ਜੀ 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 ਜੀ। ਲਓ ਜੀ, ਆ ਬਾਈ ਨਿਸ਼ਾਨ ਭਾਗਸਰ ਦੇ ਘਰੋਂ ਆਇਆ। ਲਓ ਜੀ, ਆ ਦੇਖਿਓ। ਅੱਗੇ ਆ ਗਿਆ ਜੀ ਇੱਕ ਕਬੂਤਰ ਹੋਰ।
ਇਹ ਆਪਾਂ ਸੇਖੇ ਵਾਲੀ ਹੈ ਨਾ, ਇਹ ਸੇਖੇ ਜਿੱਤੀ ਸੇਖਦਰ ਆਪਣੀ
ਜੀ। ਲਓ ਜੀ, ਆ ਵਿਖਾਓ, ਸੇਖੇ ਜਿੱਤੀ ਸੀ, ਕੱਲੀ ਰਹਿ ਗਈ ਸੀ ਬਾਈ ਜਾਂ ਹਿੱਸਾ ਆਇਆ?
ਤੇ ਉਹ ਕਿਹਦਾ ਰਹਿ ਗਿਆ ਸੀ ਹਰਦੀਪ? ਹੈ ਸੱਤ ਵਜੇ ਦੋ ਰਹਿ ਗਏ ਸੀਗੇ, ਦੋ ਟਾਈਮ ਹੀ ਕਰਕੇ ਮੰਮੀ ਵਾਲਾ ਦਾ ਸੀ ਇੱਕ, ਇਹ ਇੱਕ ਆਪਣਾ ਸੀ
ਦੋਵਾਂ ਸਾਂਝੀ ਟਾਈਮ ਕਰਕੇ। ਲਓ ਜੀ, ਦੂਜਾ ਕਬੂਤਰ ਕਿਹਦਾ ਸੀ?
ਆਮਣਾ ਬੰਬੀਹਾ ਬੰਬੀਹਾ।
ਅਮਨਾ ਬੰਬੀਹੇ ਤੋਂ। ਜੀ ਜੀ।
ਹਾਂ ਹਾਂ
ਅੱਗੇ ਲਿਆਓ ਜੀ। ਆ ਗਈ ਜੀ, ਕਲਫ ਲੱਗੀ ਹੈ ਬਾਈ ਇੱਥੇ?
ਹਾਂ, ਹਲਕਾ
ਠੀਕ ਹੈ ਜੀ। ਇਹ ਜੀ
ਇਹ ਚੀਨੇ ਮਾਨਸੇ ਤੋਂ ਕਬੂਤਰੀ ਮੈਂ ਇੱਕ ਲਿਆਇਆ ਸੀਗਾ ਉਨਾਹਠ ਨੰਬਰ,
ਜੀ
ਉਸ ਕਬੂਤਰੀ ਦੀ ਹੈ।
ਬਾਈ ਚੀਨੀ ਵਾਲੇ ਵੀ ਤੁਹਾਡੇ ਕੋਲੇ ਆ।
ਹਾਂ, ਚੀਨੇ ਵਾਲੇ ਚੀਨਾ ਬਸ ਆਪ ਵੀ ਲੈ ਜਾਂਦਾ ਵਿਚਾਰਾ, ਆਪਾਂ ਨੂੰ ਕਿਹੜਾ ਨਾ ਕਰਦਾ, ਘਰ ਦੀ ਗੱਲ ਹੈ, ਜਿਹੜਾ ਮਰਜ਼ੀ ਉਹ ਤੋਂ ਲੈ ਆਈਏ ਜਿਹੜਾ ਮਰਜ਼ੀ।
ਜੀ ਜੀ ਜੀ। ਹੁਣ ਬਾਈ ਇਹ ਜਿਹੜਾ ਗਰੁੱਪ ਹੈ, ਜਿੰਨੇ ਬੰਦੇ ਹਾਜ਼ਰ ਆ, ਬਾਈ ਚੀਨਾ ਤਾਂ ਦੂਰ ਹੈ, ਬਾਈ ਨਿਸ਼ਾਨ ਭਾਗਸਰ ਹੈ, ਹੋਰ ਕਿਹੜੇ ਕਿਹੜੇ ਬੰਦੇ ਜਿਹੜੇ ਆਪਣੇ ਨਾਲ ਅੱਜ ਮਤਲਬ ਗਰੁੱਪ?
ਆਪਾਂ ਤਾਂ ਸਾਰਿਆਂ ਦੇ ਨਾਲ ਹੀ ਹੈ, ਆਪਾਂ ਨੂੰ ਤਾਂ ਹੈ ਹੀ ਕੋਈ ਨਹੀਂ ਵੀ ਕੋਈ ਸ- ਜਿਹਦੇ ਮਰਜ਼ੀ ਨਿਸ਼ਾਨ ਕੇ ਬਾਜੀ ਕਰਾਉਣਗੇ ਤਾਂ ਵੀ ਆਪਾਂ ਨਾਲ ਆਏ, ਕੋਈ ਹੋਰ ਕਰਾਉਂਦਾ ਤਾਂ ਵੀ ਆਪਾਂ ਨਾਲ ਰਲ ਕੇ, ਆਪਾਂ ਕਿਹੜਾ ਕਿਸੇ ਨਾਲ ਕੋਈ ਗੁੱਸਾ ਗਿਲਾ ਕਰਨਾ, ਸਾਰੇ ਆਪਣੇ ਨਾਲ ਹੀ ਹੈ, ਸਾਰਿਆਂ ਦੇ ਨਾਲ ਹੀ ਹੈ।
ਜੀ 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 ਜੀ। ਲਓ ਜੀ, ਆਹ ਚੀਨੇ ਮਾਨਸੇ ਵਾਲੀ ਕਬੂਤਰੀ ਤੋਂ ਬਾਅਦ ਆਪਾਂ ਇੱਕ ਫੇਰ ਲਾਲ ਚੀਨੀ ਆ ਗਈ ਹੈ ਜੀ।
ਇਹ ਵੀ ਉਹ ਸੰਦੀਪ ਵਾਲੀ ਕਬੂਤਰੀ ਨੱਥੋ ਵਾਲੇ ਦੀ
ਇਹ ਬਾਈ ਜੀ
ਜਿਹੜਾ ਕੋਈ ਤੀਰ ਵਾਲਾ ਕਬੂਤਰ ਗਾਇਆ ਨਾ, ਇਹ ਉਹਦੀ ਭੈਣ ਹੀ ਹੈ।
ਜੀ ਜੀ ਜੀ। ਲਓ ਜੀ, ਆ ਇੱਕ ਲਾਲ ਚੀਨੀ ਕਬੂਤਰੀ ਹੋਰ ਹੈ। ਉਹਨੇ ਇੱਕ ਕਬੂਤਰ ਵਿਖਾ ਰਹੇ ਹਾਂ ਦੋਸਤੋ ਵੀ ਜਿੰਨੇ ਕ ਮੇਨ ਹੈ ਐਤਕੀ।
ਇਹ ਆਪਣੀ ਇੱਧਰ ਆਨੰਦਗੜ੍ਹ ਆਨੰਦਗੜ੍ਹ ਜਿੱਤੀ ਸੀ ਕੂਲਰ। ਹਾਂ,
ਜੀ ਜੀ ਜੀ। ਇਹ ਪਹਿਲਾ ਨੰਬਰ ਸੀ ਜਾਂ ਐਤਕੀ ਦੂਜਾ ਸੀ ਆਨੰਦਗੜ੍ਹ ਜੀ?
ਪਹਿਲਾ ਨੰਬਰ ਸੀ ਆਪਾਂ ਕੂਲਰ।
ਪਹਿਲਾ ਨੰਬਰ ਆਪਣਾ ਸੀ। ਬਹੁਤ ਸੋਹਣੇ ਬਾਜੀ ਉੱਡੀ ਹੈ।
ਹਾਂ ਹਾਂ, ਮੋਸ਼ੀ ਕੇ ਮੋਸ਼ੀ ਕੇ।
ਇੱਕ ਤੁਹਾਡਾ ਸੀ, ਇੱਕ ਸ਼ਾਇਦ ਮੋਸ਼ੀ ਦਾ ਸੀ, ਹਨਾ? ਮੋਸ਼ੀ ਦੇ ਦੋ ਸੀ। ਹਾਂਜੀ ਹਾਂਜੀ।
ਹਾਂ, ਉਹ ਦੋਵੇਂ ਥੱਲੇ ਆਪਣਾ ਪਹਿਲੇ ਨੰਬਰ ਤੇ।
ਲਓ ਜੀ, ਆ ਚੰਗੀ ਤਰ੍ਹਾਂ ਦਿਖਾਓ ਕਬੂਤਰੀ ਐਤਕੀ ਆਨੰਦਗੜ੍ਹ। ਬਹੁਤ ਸੋਹਣੀ ਬਾਈ ਬਾਜੀ ਕਰਾਉਂਦਾ ਆਨੰਦਗੜ੍ਹ ਤੋਂ ਮੁੰਡਾ। ਕੀ ਨਾਂ ਉਹਦਾ? ਨਾਂ ਭੁੱਲ ਗਏ। ਸ਼ੀਰਾ, ਸ਼ੀਰਾ ਬਾਈ ਬਹੁਤ ਸੋਹਣੀ ਬਾਜੀ ਹੁੰਦੀ ਸੀ ਆਨੰਦਗੜ੍ਹ ਤੇ ਉੱਥੇ ਬਾਈ ਦਾ ਐਤਕੀ ਵਧੀਆ ਉੱਡਿਆ ਸੀ ਇਹ ਕਬੂਤਰ।
ਸ਼ੀਰਾ, ਸ਼ੀਰਾ ਆਨੰਦਗੜ੍ਹ। ਹਾਂ, ਸ਼ੀਰਾ ਆਨੰਦਗੜ੍ਹ। ਹਾਂ, ਡੋਕ ਤੋਂ ਅਗਲੇ ਦਿਨ ਹੀ ਬਾਜੀ ਸੀ ਇੱਥੇ।
ਜੀ ਜੀ ਜੀ। ਹੋਰ ਬਾਈ ਆਪਣੇ ਮੱਡੂ ਕੋਈ ਗੱਲਬਾਤ ਸਾਂਝੀ ਕਰੋ ਥੋੜੀ ਜਿਹੀ, ਆਓ।
ਬੈਕ ਕਰ ਲੈਂਦੇ।
ਹਾਂਜੀ ਹਾਂਜੀ ਹਾਂਜੀ, ਬਹਿ ਕੇ ਥੋੜੇ ਕਬੂਤਰ ਦਿਖਾ।
ਪਤਾ ਨਹੀਂ ਉਹੋ ਜਿਹੀ ਗੱਲ ਹੈਂ।
ਆ ਉੱਥੇ
ਕੋਈ ਬਾਈ ਜਸਵਿੰਦਰ ਹੋਰ
ਨਹੀਂ ਸਹੀ ਆ।
ਗੱਲਬਾਤ ਇਹਨਾਂ ਕਬੂਤਰਾਂ ਤੋਂ ਦੱਸੋ, ਕੋਈ ਕਿੱਸਾ ਕਿਸੇ ਕਬੂਤਰ ਦਾ ਜਿਹੜੇ ਆਪਾਂ ਵੀਡੀਓ ਸ਼ੂਟ। ਉਹ ਚੀਨਾ ਬਾਈ ਕਿਹੜਾ ਹੈ?
ਇਹ ਨਹੀਂ ਪਤਾ।
ਉਹ ਉੱਪਰ ਚੀਨਾ। ਅੱਛਾ, ਉਹਦੇ ਬਾਰੇ ਤੁਹਾਨੂੰ ਨਹੀਂ ਪਤਾ।
ਰਾਜ ਦੱਸ ਕਬੂਤਰ ਕਿਹੜੇ ਕਿਹੜੇ?
ਉਹ ਬਾਈ ਚੀਨਾ
ਫੇਰ ਪੁੱਛ ਲਈ, ਉਹ ਤੁਹਾਨੂੰ ਦੱਸ ਦੇਣਾ ਹੁਣ ਤੂੰ ਅੱਜ ਗਾਲ ਕਰ।
ਤੁਹਾਡੇ ਮਾਈਕ ਲੱਗਿਆ।
ਹਾਂਜੀ,
ਹਾਂ, ਉਧਰ ਉਹ ਚੀਨਾ ਬਾਈ ਕਿਹੜਾ? ਉਹ ਉੱਪਰ ਨਿਸ਼ਾਨ ਬਾਈ ਦੇ।
ਇਹ ਨਿਸ਼ਾਨ ਦੇ ਘਰੋਂ ਆਇਆ।
ਠੀਕ ਹੈ ਠੀਕ ਹੈ। ਇਹ ਸਾਰੇ ਉੱਡਣ ਵਾਲੇ ਆ ਬਾਈ ਜੀ ਕਬੂਤਰ ਐਤਕੀ ਜਿਹੜੇ ਬਾਜੀ ਛੱਡਣੇ ਆਪਾਂ ਹੈ।
ਇਹ ਸਾਰੇ ਉੱਡਣ ਵਾਲੇ ਮਦੀਨਾ ਹੈ। ਹਾਂ ਹਾਂ, ਸਾਰੀਆਂ ਮਦੀਨਾ ਉੱਡਣ ਵਾਲੀਆਂ।
ਜੀ ਜੀ ਜੀ। ਲਓ ਜੀ, ਅੱਗੇ ਫੇਰ ਮਦੀਨਾ ਨੰਬਰ ਦੋ ਖੁੱਡੇ ਚ ਤੁਹਾਨੂੰ ਦਿਖਾ ਰਹੇ ਆ ਬਾਈ ਦੀਆਂ। ਉਹ ਤਾਂ ਬਾਈ ਮੈਨੂੰ ਲੱਗਦਾ ਪੱਠਾ ਨਿਕਲੂਗਾ ਤੁਹਾਡਾ। ਇੱਕ ਆਹ ਡੱਬਾ ਆ ਗਿਆ ਬਾਈ।
ਇਹ ਆਨੰਦਗੜ੍ਹ ਦਾ ਭਰਾ ਸਕਾ ਆਪਣੀ ਜਿੱਦੀ ਨੇ ਕੂਲਰ, ਉਹਦਾ ਸਕਾ।
ਠੀਕ ਹੈ ਠੀਕ ਹੈ ਜੀ। ਤੇ ਤੁਸੀਂ ਜ਼ਿਕਰ ਕੀਤਾ ਸੀ ਬਾਈ ਨਵੇਂ ਕਿਲੇ ਵਾਲੇ ਕਾਕੇ ਦਾ, ਵਿੱਚ ਉਹਨਾਂ ਕੋਈ ਕੋਈ ਵੀ ਵਿੱਚ ਮਿਸ ਉਹਨਾਂ ਦੇ?
ਇਹ ਇਹ ਨਹੀਂ ਉਹਨਾਂ ਇਹ ਹੈ- ਇਹਦੀ ਮਿਸ ਇਹਦੇ ਚ ਹੈ ਨਹੀਂ, ਹੋਰਾਂ ਚ ਹੈਗੀ ਹੈ।
ਅੱਛਾ, ਇਹਨਾਂ 'ਚ ਹੈ ਨਹੀਂ, ਹੋਰਾਂ 'ਚ ਹੈਗੇ ਆ।
ਹਾਂ, ਹੋਰਾਂ ਚ ਹੈਗੀ ਹੈ, ਇਹਦੇ ਚ ਹੈ ਨਹੀਂ।
ਜੀ, ਇੱਕ ਉਹ ਰੱਤਾ ਬਾਈ ਗੁੜਕੀ ਜਾਂਦਾ ਸਾਹਮਣੇ, ਉਹ ਕਬੂਤਰ ਰੱਤਾ
ਇਹ ਹਾਂ, ਇਹ ਰੱਤਾ ਵੀ ਆਪਣੇ ਆਹ ਮੁੰਡਾ ਹੈਗਾ ਮਣੀ,
ਜੀ।
ਇਹਦੇ ਘਰੋਂ ਇਹਦੀ ਮਾਂ ਆਈ ਹੈ ਤੇ ਆਪਣੇ ਕਬੂਤਰ ਨਾਲ ਕੱਢੇ ਲਿਆ।
ਲੋ ਦੋਸਤੋ, ਇਹ ਬਾਈ ਦੇ ਉੱਡਣ ਵਾਲੇ ਕਬੂਤਰ ਹੈ। ਲੈ ਵੀ ਸਾਡਾ ਭਰਾ ਨਾ ਇੱਕ ਕਬੂਤਰ ਫੜ ਕੇ ਫੇਰ ਲਿਆ। ਇਹ ਕਿਹੜੀ ਆ ਬਾਈ?
ਪੁੰਨੂ ਵਾਲੇ ਆ।
ਇਹਨੂੰ ਸਾਰੀ ਜਾਣਕਾਰੀ ਹੈ,
ਕਿਉਂ ਬਾਈ ਸਾਰੀ ਖੁੱਲ ਕੇ ਦੱਸ ਬਾਈ, ਇਹ ਕਿਉਂ ਫੜਿਆ?
ਸਾਰੀ ਜਾਣਕਾਰੀ ਹੈ। ਪੁੱਛ ਲੈ ਜੇ ਨਹੀਂ ਤਾਂ
ਸਿਹਤ ਵੀ ਤੇਰੇ ਵਰਗੀ ਹੈ ਕਬੂਤਰ ਦੀ, ਹੈਨਾ?
ਚੰਗਾ ਬਈ ਜਮਾਂ
ਲੈ ਬਾਈ ਮੱਡੂ ਅੱਜ ਦੱਸ ਵੀ ਕਿਉਂ ਫੜਿਆ, ਕੀ ਚੱਕਰ ਹੈ?
ਪੁੱਛ ਲੈ ਜੇ ਨਹੀਂ ਦੱਸਿਆ। ਹਾਂ, ਦਿਲ ਦੀ ਗੱਲ ਦੱਸ ਦੇ।
ਦਿਲ ਦੀ ਦਿਲ ਦੀ ਪੁੱਛਣੀ ਜਿਹੜਾ।
ਖਰਾ ਬਹੁਤ ਆ ਕਬੂਤਰ ਖਰਾ ਬਹੁਤ ਆ।
ਹਾਂਜੀ, ਨਹੀਂ ਖਰਾ ਤਾਂ ਹੈਗਾ, ਤੁਸੀਂ ਤਾਈਓ ਫੜਿਆ।
ਬਾਕੀ ਬਾਈ ਨੂੰ ਪਤਾ ਹੀ ਹੈ।
ਇਹ ਵੀ
ਮੈਨੂੰ ਤਾਂ ਪਤਾ, ਤੈਨੂੰ ਵੀ ਪਤਾ ਹੈ।
ਖੁੱਲ ਕੇ ਦੱਸ ਬਾਈ ਕੀ ਖਰਾ ਕਿਉਂ ਹੈ ਤੇ ਕਿਉਂ ਫੜਿਆ?
ਤੂੰ ਪੁੱਛ ਕੇ ਤਾਂ ਦੱਸ, ਆਉਣ ਸਾਰ ਤਾਂ ਪੁੱਛਿਆ ਮੈਨੂੰ ਕਿਹੜਾ।
ਕੈਮਰਾ ਚੱਲਦਾ ਨਹੀਂ ਤਾਂ ਦੱਸ
ਨਹੀਂ, ਕੈਮਰੇ 'ਚ ਹੀ ਦੱਸੋ ਫਿਰ, ਗੱਲ ਦਾ ਸਵਾਦ ਤਾਂ ਫੇਰ ਹੀ ਆਊਗਾ।
ਕੱਟ ਦੇ ਫਿਰ ਦੱਸ ਦਿੰਦਾ ਕਿਹੜਾ ਹੈ।
ਨਹੀਂ ਨਹੀਂ ਆਈ
ਕੱਟ ਨਹੀਂ, ਕੱਟ ਕੱਟ ਕੇ ਦੱਸੂਗਾ, ਉਹਨੇ ਦੱਸਦਾ।
ਲੈ ਵੀ ਕੋਈ ਰਾਜ ਆ, ਨਹੀਂ ਦੱਸਿਆ ਹਨਾ, ਔਰ ਬਾਈ ਨੂੰ ਹੀ ਪਤਾ ਹੈ।
ਹੂੰ।
ਲਓ ਜੀ, ਇੱਧਰ ਕੁਝ ਪੱਠੇ ਹੋਰ ਆ ਜਿਹੜੇ ਡਾਉਣੇ ਆ।
ਇਹ ਪੱਟੇ ਆ ਜਿਹੜੇ ਪਿਛੇਤੇ ਥੋੜੇ ਜਿਹੇ ਖੰਭ ਇਹਨਾਂ ਦੇ ਪੱਟੇ ਜਿਹੇ।
ਇੱਕ ਨਾ ਬਾਈ ਮਨਪਸੰਦ ਕਬੂਤਰ ਵੇਖਣਾ ਤੁਹਾਡਾ।
ਮੇਰੇ ਮਨ ਦਾ?
ਹਾਂ, ਤੁਹਾਡੇ ਮਨ ਦਾ ਉਹ ਲਿਆਓ। ਆ ਮੇਰੇ ਮਨ ਦਾ ਕਬੂਤਰ ਮੇਰਾ, ਜਿਹਨੂੰ ਆਪਾਂ ਨਹੀਂ ਜਮਾਂ ਹੀ ਸਮਝਦੇ ਹੁੰਦੇ ਵੀ ਆਹ ਮੇਰੇ ਮਨ ਦਾ ਹੈ।
ਆਹੀ ਦਾ
ਹੈਂ, ਸੱਠ ਦਾ।
ਸੱਠ ਨੰਬਰ ਵਾਲਾ ਤੇਰੇ ਮਨ ਦਾ ਹੀ ਹੈ ਨਾ।
ਲਓ ਜੀ, ਬਾਈ ਮੱਡੂ ਤਾਂ ਹੋ ਗਿਆ ਫੇਲ। ਇੱਕ ਕਬੂਤਰ ਕਿਹਾ ਸੀ ਬਾਈ ਦੇ ਫੇਵਰਟ ਇਹ ਹੈ, ਪਰ ਬਾਈ ਨੇ ਵੇਖ ਵੂਖ ਕੇ ਨਾ ਸੱਠ ਨੰਬਰ ਵਾਲਾ ਖੁੱਡੇ 'ਚ ਛੱਡਤਾ ਤੇ ਆਹ ਹੋਰ ਲਿਆਇਆ। ਬਾਈ ਦਾ ਸਭ ਤੋਂ ਫੇਵਰਟ ਕਬੂਤਰ ਵੇਖਣ ਲੱਗੇ ਆਪਾਂ। ਕਿਉਂ ਫੇਵਰਟ ਬਾਈ? ਉੱਡਦਾ ਹੈ, ਸੋਹਣਾ ਲੱਗਦਾ ਹੈ ਜਾਂ ਬੱਚੇ ਉੱਡਦੇ ਆ, ਕਿਸ ਗੱਲੋਂ ਫੇਵਰਟ ਹੈ?
ਇਹ ਬੱਚੇ ਵੀ, ਇਹਦੇ ਭੈਣ ਭਰਾ ਵੀ ਉੱਡੇ ਆ।
ਜੀ।
ਇਹ ਆਪ ਵੀ ਇਹੋ ਜਿਹਾ ਵੀ ਜਾਨੀ ਪੱਧਰ ਉੱਡੀ ਜਾਂਦਾ, ਚੱਕਰ ਮਾਰਿਆ, ਥੋੜੇ ਜਿਹੇ ਲੈ ਆਉਂਦਾ, ਫੇਰ ਆ ਗਿਆ, ਫੇਰ ਚੱਕਰ ਮਾਰ ਕੇ ਸਾਈਡ ਤੇ ਚੱਕਰ ਮਾਰ ਕੇ ਲੈ ਆਉਂਦਾ, ਯਾਨੀ ਥੱਕਦਾ ਨੀਗਾ, ਐਂ ਉੱਡੀ ਜਾਂਦਾ।
ਜੀ। ਜੀ। ਜੀ।
ਕਬੂਤਰਾਂ ਤੋਂ ਪਾਸ ਬਹਿਣਾ ਤੇ ਕਬੂਤਰਾਂ ਤੋਂ ਪਾਸੇ ਹੋ ਜਾਂਦਾ।
ਜੀ, ਜਿੱਥੇ ਮਤਲਬ ਬਾਜੀ 'ਚ ਕਬੂਤਰ ਬਹਿੰਦੇ ਆ, ਇਹ ਟਲ ਜਾਂਦਾ ਜੀ।
ਇਹ ਖੂਨ ਥੋੜਾ
ਲਓ ਜੀ, ਬਾਈ ਰਾਜ ਬਰੂ ਵਾਲਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਇਹ ਬਾਈ ਜੀ ਬੱਚੇ ਨਿਕਲਦੇ ਬਾਹਲੇ ਕਾਲੇ ਹੁੰਦੇ ਆ ਉਦੋਂ?
ਉਦੋਂ ਥੋੜੇ ਚੀਨੇ ਹੁੰਦੇ, ਹਾਂ, ਕਾਂਤਾਂ ਕਾਲੀਆਂ।
ਜ਼ਿਆਦਾ ਹੁੰਦੇ ਆ, ਕਾਲੀਆਂ ਹੁੰਦੀਆਂ, ਬਾਅਦ ਚ ਇਵੇਂ ਦੇ ਬਣ ਜਾਂਦੇ ਆ। ਸਭ ਤੋਂ ਫੇਵਰਟ ਕਬੂਤਰ ਹੈ ਜੀ। ਚਾਹੇ ਕਿਸੇ ਨੇ ਛੇ ਲੱਖ ਜਿੱਤ ਲਿਆ, ਚਾਹੇ ਕਿਸੇ ਨੇ ਚਾਰ ਲੱਖ ਜਿੱਤ ਲਿਆ, ਪਰ ਜਿਵੇਂ ਕਹਿੰਦੇ ਆ ਨਾ, ਆਹ ਦੇਖੋ, ਸਭ ਤੋਂ ਫੇਵਰਟ ਕਬੂਤਰ ਹੈ। ਬਾਈ ਕਿਵੇਂ ਲੱਗਿਆ ਕਬੂਤਰ? ਜਸਵਿੰਦਰ ਬਾਈ ਨੂੰ ਪੁੱਛਦੇ ਆਪਾਂ, ਥੋੜੀ ਰਾਏ ਵੀ ਪੁੱਛਦੇ ਆ ਬਾਈ ਤੋਂ ਹਨਾ।
ਹਾਂ, ਜਸਵਿੰਦਰ ਵੇਖ।
ਬਹੁਤ ਚੰਗਾ ਕਬੂਤਰ, ਇੱਕ ਵੀ ਨਹੀਂ ਮਾੜਾ ਬਾਈ ਇਹਦੇ ਕੋਲ, ਬਹੁਤ ਚੰਗੇ ਕਬੂਤਰ ਆ।
ਜੀ। ਬੋਰਡ ਬਾਈ ਜੀ
ਵੇਖ ਬੋਲ ਬੋਲ ਕਬੂਤਰ
ਚੰਗਾ ਹੈ ਜੀ। ਕੋਈ ਦੋ ਚਾਰ ਗੱਲਾਂ ਨਾ, ਮੈਂ ਜਿਵੇਂ ਕਹਿੰਦੇ ਨਾ ਆਉਂਦਾ ਪੁੱਛਦਾ ਸੀ ਵੀ ਯਾਰ ਇੱਕ ਹੁਣ ਮੈਂ ਨਾਂ ਨਹੀਂ ਲੈਂਦਾ ਹਨਾ, ਵੀ ਉਹ ਬਾਈ ਕਿੱਥੇ ਆ ਯਾਰ ਜਿਹਦੀ ਇੱਕ ਫੋਟੋ ਵੀ ਵਾਇਰਲ ਹੋਈ ਸੀ ਹਨਾ।
ਆਵੇ ਬੇਟਾ। ਹਾਂ,
ਤੇ ਬਾਈ ਕੋਈ ਦੋ ਚਾਰ ਗੱਲਾਂ ਜ਼ਰੂਰ ਬਾਈ ਬਾਰੇ ਤੇ ਸਾਰੇ ਇਕੱਠੇ ਹੋਏ ਆ ਸਾਂਝੀਆਂ ਕਰੋ ਹਨਾ, ਦੋ ਚਾਰ, ਜ਼ਿਆਦਾ ਨਹੀਂ।
ਫੋਟੋ ਕਿਹੜੀ?
ਬਾਈ ਨਾਲ ਆਇਆ ਯਾਰ।
ਫੋਟੋ ਕਿਹੜੀ ਹੈ?
ਫੋਟੋ, ਇੱਕ ਮਿੰਟ, ਫੋਟੋ ਦੀ ਗੱਲ ਦੱਸ ਦਿੰਦਾ
ਹਾਂ
ਬਈ ਬੇਈਮਾਨ ਨਹੀਂ ਜਮਾ ਬੰਦਾ ਨਾ ਬੋੜ ਬੰਦੇ ਭਲੇ ਮਾਨਸ ਆ।
ਉਹਨਾਂ ਇੱਕ। ਜੀ ਜੀ ਜੀ।
ਕਿਹੜੀ ਗੱਲ ਆ?
ਜੀ।
ਆਪਾਂ ਕਿਉਂ ਬੁੱਢ ਰਹੇ ਇਹਨਾਂ ਨਾਲ ਸਾਰਿਆਂ ਨਾਲ ਹੀ ਯਾਰੀ ਹੈ।
ਜੀ ਜੀ ਜੀ। ਉਹ ਬਾਈ ਹੱਸ ਰਿਹਾ, ਫੋਟੋ ਪੁੱਛ ਰਿਹਾ। ਉਹਨਾਂ ਇੱਕ ਵਿਆਹ ਸੀ ਕਿਸੇ ਦਾ, ਮੈਨੂੰ ਨਹੀਂ ਪਤਾ, ਉੱਥੇ ਇੱਕ ਬਾਈ ਮੋਰ ਖੜਾ, ਇੱਕ ਬਾਈ ਦੀ ਫੋਟੋ ਹੈ।
ਹਾਂ, ਹੂੰ,
ਬਾਈ ਬਾਈ
ਲੋਕ ਬਾਈ ਦੇ ਜਿਹਦੇ ਗੁਲਜ਼ਾਰ ਜਿੱਦਾਂ ਮੱਡੂ ਨੇ ਬਾਈ ਖਿੱਚ- ਫੋਟੋ ਖਿੱਚੀ ਹੈ।
ਹਾਂਜੀ ਹਾਂਜੀ ਜੀ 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 ਸਾਰੇ ਛੜੇ ਸੀ।
ਛੜੇ
ਹਾਂ,
ਇੱਕ ਤਾਂ ਮੈਨੂੰ ਮੋਰ ਬਾਈ ਯਾਦ ਹੈ,
ਕੁਚਰ ਗੱਲ।
ਕੁਚਰ ਗਿੱਲ। ਹਾਂ, ਉਹਨਾਂ ਦੋਸਤੋ ਤੁਸੀਂ ਫੋਟੋ ਵੇਖੀ ਹੋਊਗੀ ਹਨਾ, ਤੇ ਉਹ ਬਾਈ ਨੇ ਖਿੱਚੀ ਸੀ ਉਹ ਫੋਟੋ, ਉਸ ਬਾਜੀ ਤੇ ਸੀ ਹਨਾ ਸ਼ਾਇਦ।
ਚਾਰੇ ਜਣੇ ਆ। ਹਾਂ
ਹਾਂ, ਸਾਰੇ ਛੜਿਆਂ ਦੀ ਫੋਟੋ ਸੀ ਤੇ ਇੰਨੇ ਕੁ ਕਮੈਂਟ ਲੋਕਾਂ ਨੇ ਹੇਠਾਂ ਲਿਖੇ ਸੀ ਨਾ ਬਾਈ ਹਨਾ, ਉੱਥੋਂ ਬਾਈ ਅਹ, ਮਤਲਬ ਉਹਨਾਂ ਮਸ਼ਹੂਰ ਹੋ ਗਿਆ ਸੀ ਪੂਰਾ। ਤੇ ਇੱਕ ਬਾਈ ਦਾ ਪੱਗ ਦਾ ਸਟਾਈਲ ਆ, ਪੁੱਠੀ ਪੱਗ ਬੰਨ੍ਹਦਾ ਹਨਾ ਬਾਈ।
ਹਾਂ ਹਾਂ
ਹਾਂ।
ਆਹ ਵੇਖੋ, ਕੋਈ ਕੋਈ ਬੰਦਾ ਹੀ ਬੰਨ੍ਹਦਾ ਹੁੰਦਾ ਇਹ ਪੱਗ।
ਤੇ ਕੋਈ ਹੋਰ ਬਾਈ, ਅਹ ਬਾਈ ਨੂੰ ਤਾਂ ਤੁਸੀਂ ਬਹੁਤ ਵਧੀਆ ਕਹਿਤਾ ਵੀ ਬਾਈ ਬਹੁਤ ਵਧੀਆ ਇਨਸਾਨ ਹੈ, ਤੇ ਇੱਧਰ ਬਾਈ ਬਾਰੇ ਜਸਵਿੰਦਰ।
ਇਹਨਾਂ ਨੇ ਪਹਿਲਾਂ ਬਾਈ ਸੀ ਗੁਰਨੈਲ ਸਿੰਘ, ਉਹਦੇ ਨਾਲ ਵੀ ਲਿਆ ਸੀ ਪਹਿਲਾਂ ਤੋਂ।
ਜੀ।
ਇਕੱਠੇ ਸਾਡੇ ਪਿੰਡ ਬਾਈਆਂ ਛੱਡ ਦਿੰਦੇ ਸੀ।
ਜੀ।
ਤੇ ਫਿਰ ਮਗਰ ਤੇ ਇਹਦੇ ਨਾਲ ਹੋਣੀ ਹੋਣੀ ਹੈ।
ਜੀ।
ਫਿਰ ਬੰਦੇ ਭਲੇ ਮਾਨਸ ਆ।
ਜੀ, ਹੱਸ ਰਹੇ ਹੋ ਤੁਸੀਂ?
ਨਹੀਂ ਨਹੀਂ, ਉਹ ਗੱਲ ਨਹੀਂ ਯਾਰ, ਰਿਸ਼ਤੇਦਾਰੀ ਵੀ ਹੈ ਸਾਡੀ।
ਹੈਂ? ਹਾਂਜੀ। ਅੱਛਾ ਜੀ, ਠੀਕ ਹੈ ਜੀ। ਤੇ ਅਹ, ਬਾਈ ਬੈਠਾ ਆਪਣਾ ਭਰਾ, ਜੀਪ ਜਿੱਤੀ ਹੈ।
ਇਹ ਇਹਦੇ ਨਾਲ ਅਸੀਂ ਪਹਿਲਾਂ ਲਿਹਾਜ਼ ਵੀ ਇਕੱਠੇ ਹੁੰਦੇ ਕੁ- ਕੁੱਕੜਾਂ ਕਬੂਤਰਾਂ ਚ ਉੱਥੇ ਹੀ।
ਜੀ। ਜੀ। ਪਰ ਬਾਈ ਹੋਰੇ ਤਾਂ ਕਹਿੰਦੇ ਵੀ ਲੁੱਚਪੁਣਾ ਕਰ ਜਾਂਦਾ ਵਿੱਚ ਵਿੱਚ।
ਹੁਣ ਨਹੀਂ ਨਹੀਂ।
ਉਹ ਤਾਂ ਮਜ਼ਾਕੀ ਆ।
ਇਹ ਤਾਂ ਨਿਆਣਾ ਹੁੰਦਾ ਸੀ ਉਦੋਂ ਕਰਦਾ
ਹਾਂਜੀ।
ਉਹ ਉਹਦੇ ਤਾਂ
ਸੀ, ਹੁਣ ਨਹੀਂ ਕਰਦਾ।
ਹੁਣ ਨਹੀਂ ਕਰਦਾ, ਨਿਆਣਪੁਣੇ ਚ ਕਰ ਗਿਆ ਹੈ।
ਉਦੋਂ ਛੋਟਾ ਹੁੰਦਾ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅਹ, ਬਾਈ ਇਹ ਨਾਲ ਵੀ ਥੋੜੀ ਜਿਹੀ ਯਾਰ ਗੱਲਬਾਤ ਕਰਦੇ ਆ ਹਨਾ, ਅਹ, ਮੋਦਲੇ ਵਾਲੇ ਤੋਂ। ਇਹ ਇੱਕੋ ਹੀ ਪਿੰਡ ਹੈ ਮੈਨੂੰ ਲੱਗਦਾ ਬਾਈਆਂ ਦਾ ਹਨਾ?
ਹਾਂ ਹਾਂ, ਇੱਕ ਪਿੰਡ ਹੀ ਆ ਬਾਈ।
ਇੱਕੋ ਇਕੱਠੀ।
ਇੱਕੋ ਪਰਿਵਾਰ ਚੋਂ ਹੈ ਜਾਂ ਊਂ, ਅਹ, ਪਿੰਡ ਚੋਂ ਹੈ?
ਉਹ ਤਰ੍ਹਾਂ ਹੀ ਹੈ।
ਹਾਂ, ਇੱਕੋ ਪਰਿਵਾਰ ਚੋਂ ਹੀ ਆ, ਇੱਕ ਮੁੰਡਾ ਮਣੀ ਆ ਚਵੇੜਾ।
ਉਹ ਤਰਾ ਦਾ
ਜੀ ਜੀ। ਉਹ ਬਾਈ ਮਣੀ ਵੀ ਆਇਆ ਹਨਾ, ਸਾਰੇ ਇਕੱਠੇ।
ਹਾਂਜੀ, ਇੱਕ ਮੁੰਡਾ।
ਇੱਕ ਬਾਈ ਯਾਰ ਉਧਰ ਵੀ ਸਾਂਝੀ ਕਰ ਥੋੜੀ ਜਿਹੀ ਪਿਕਚਰ ਬਾਈ ਨਾਲ ਵੀ, ਉਹ ਵੀ ਆਇਆ ਹੋਇਆ ਬਾਈ ਹਨਾ।
ਨਹੀਂ ਯਾਰ, ਆ ਮੁੰਡੇ ਫੋਟੋ ਲੈ ਲਈ ਵਿੱਚ।
ਸਾਨੂੰ ਮੈਂ ਤੁਹਾਨੂੰ ਦੱਸਦਾ ਨਾ, ਸਾਨੂੰ ਬਸ ਤਕਰੀਬਨ ਮੰਨ
ਹਾਂਜੀ ਹਾਂਜੀ।
ਜਗਰੂ ਤੇ
ਲਾ ਵੀਹ ਸਾਲ ਹੋ ਗਏ।
ਜੀ।
ਮੰਨ ਲਾ ਬਾਈ ਰਾਜ ਆ, ਬਾਈ ਬੋਹੜ ਆ, ਜਸਵਿੰਦਰ ਨੰਬਰਦਾਰ ਦਾ ਡੈਡੀ ਸੀ ਗੁਰਦੇਵ ਨੰਬਰਦਾਰ।
ਜੀ। ਜੀ। ਜੀ ਜੀ ਜੀ।
ਸਾਨੂੰ ਵੀਹ ਸਾਲ ਹੋ ਗਏ ਇਹਨਾਂ ਨਾਲ ਵਰਤਦੇ ਨੂੰ ਸਾਰਿਆਂ ਨੂੰ।
ਜੀ।
ਸਾਨੂੰ ਤਾਂ ਹਾਲੇ ਤੱਕ ਕਿਤੇ ਪ੍ਰੋਬਲਮ ਨਹੀਂ ਲੱਗੀ ਜਮਾਂ ਹੀ।
ਜੀ।
ਮੰਨ ਲਾ ਬਾਈ ਇਨਸਾਨ ਵੀ ਪੂਰਾ ਸਿਰੇ ਦਾ। ਮੰਨ ਲਾ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਤੁਰੇ ਆਉਂਦੇ ਨੇ, ਉਹੀ ਕਬੂਤਰ ਰੱਜੇ ਦਾਣਿਆਂ ਤੇ ਪਿੰਜਰਾ ਫੜਾ ਜਾਂਦੇ ਸੀ।
ਜੀ।
ਸਾਨੂੰ ਕਦੇ ਇਹਨੇ ਐ ਨਹੀਂ ਕਿਹਾ ਸੀ ਵੀ ਇਹਨੇ ਉੱਡਣਾ ਨਹੀਂ, ਪਰ ਸਾਡੇ ਨੂੰ ਇਹ ਸੰਭਾਲ ਦਿੰਦਾ ਸੀਗਾ।
ਜੀ ਜੀ।
ਬਾਈਆਂ ਵੀ ਜਿੱਤਦੇ ਰਹੇ, ਬਾਈ ਨੇ ਸੰਭਾਲ ਦੇਣਾ ਸੀ, ਬਾਈ ਜਿੱਤ ਲੈਣੀ।
ਜੀ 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 ਜੀ।
ਮੰਨ ਲਾ ਇੰਨਾ ਕੋਈ ਹੋਰ ਖਿਡਾਰੀ ਕਰਦਾ ਨਹੀਂ, ਐ ਨਹੀਂ ਵੀ ਆਪਾਂ ਮੈਂ ਤੈਨੂੰ ਕਹਿ ਦਿਆਂ ਵੀ ਆਪਾਂ ਨਿਰੇ ਪੂਰੇ ਇੱਥੇ ਹੀ ਖੜੇ ਹਨਾ, ਵੀ ਵੇਖਦੀ ਜਦੋਂ ਮਾੜੇ ਜਿਹੇ ਡਾਰ ਹੋਏ ਹੋਰ ਖਿਡਾਰੀਆਂ ਕੋਲੇ ਵੀ ਜਾਣ ਲੱਗ ਗਏ ਸੀ, ਜਦੋਂ ਜਾਈ ਵੜਦੇ ਆ।
ਜੀ।
ਇੱਥੇ ਤਾਂ ਵੀਹ ਸਾਲ ਹੋ ਗਏ ਆਉਣੀ, ਪਾਸੇ ਵੀ ਜਾਂਦੇ ਨੇ, ਪਰ ਇੰਨਾ ਨਹੀਂ ਕੋਈ ਕਰਦਾ ਜਿੰਨਾ ਇਹ ਗੱਲ।
ਜੀ ਜੀ। ਸਭ ਤੋਂ ਵੱਧ ਸਤਿਕਾਰ ਇਹ ਦਿੰਦੇ।
ਹਾਂ, ਜਮਾ ਜਮਾ ਛੋਟੇ ਛੋਟੇ ਹੁੰਦੇ ਸੀ, ਨਰਮੀ ਹੁੰਦੇ ਸੀ, ਪਿੰਜਰਾ ਫੜਾ ਜਾਣਾ ਰੱਜੇ ਦਾਣਿਆਂ ਦੇ ਕਬੂਤਰ, ਉਹ ਵੀ ਇਹਨੇ ਸੰਭਾਲ ਕੇ ਛੱਡ ਦੇਣੇ ਤਾਂ ਜਾਂ ਧਾਰ ਚੱਲ ਸਾਡੇ ਕਰਮਾਂ ਦੀ ਵੀ ਅਸੀਂ ਜਿੱਤ ਹੀ ਲੈਂਦੇ ਸੀ, ਬਾਜੀ ਜਿੱਤ ਜਾਂਦੀ ਕੁਦਰਤੀ।
ਜੀ। ਜੀ। ਤੇ ਅਹ, ਆਪਣਾ ਕੀ ਨਾਂ ਹੈ ਜੀ?
ਜਸਵੀਰ ਭਾਈ ਆ।
ਜਸਵੀਰ ਸਿੰਘ, ਵੱਡੇ ਭਰਾ, ਠੀਕ ਹੈ, ਬਾਈ ਜੀ ਦੇ ਵੱਡੇ ਭਰਾ ਤੁਸੀਂ।
ਵੱਡੇ ਭਰਾ ਡੈਡੀ।
ਹਾਂਜੀ ਹਾਂਜੀ।
ਤੁਹਾਨੂੰ ਵੀ ਹੈ ਸ਼ੌਕ ਜੀ?
ਬਸ ਸ਼ੌਕ ਤਾਂ ਮੈਂ ਇਹ- ਇਹਦੇ ਕੋਲ ਜਾ ਕੇ ਬਾਈ, ਇਹਦੇ ਕੋਲ ਜਾ ਕੇ ਬਾਈ।
ਗੱਲਾਂ ਮਾਰ ਆਉਣੇ ਵਧੀਆ ਜਾ।
ਗੱਲਾਂ ਦਾ ਸ਼ੌਂਕ ਆ।
ਗੱਲਾਂ ਦਾ ਸ਼ੌਂਕ।
ਜੀ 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 ਜੀ। ਲਓ ਜੀ, ਆਹ ਬਾਈ ਦਾ ਅਹ, ਬੇਟਾ ਹੈ ਤੇ ਮੈਂ ਬੜਾ ਹੈਰਾਨ ਹੋਇਆ ਹਰਾਜੀ ਹਨਾ, ਖੋਖਰ ਖੋਖਰ ਮੈਨੂੰ ਮਿਲਿਆ ਜਦੋਂ ਮੈਨੂੰ ਮਿਲਾਇਆ ਹਨਾ ਬਾਈ ਨੇ, ਸ਼ਾਇਦ ਰਾਹੁਲ ਗੰਗਾ ਸੀਗਾ, ਉਹਨੇ ਦੱਸਿਆ ਸੀ ਕਿ ਬਾਈ ਰਾਜ ਦਾ ਬੇਟਾ ਹੈ ਹਨਾ। ਤੇ ਤੁਹਾਨੂੰ ਬਾਈ ਇਹ ਕਿੱਥੋਂ ਲੱਗ ਗਿਆ ਸ਼ੌਕ? ਕਹਿੰਦੇ ਐਸ ਉਮਰ ਆ ਕੇ ਸ਼ੌਕ ਲੱਗਿਆ।
ਨਹੀਂ, ਮੈਨੂੰ ਤਾਂ ਸ਼ੌਂਕ ਦਾ ਸੁੱਖਣ ਵਾਲੀ ਬਾਈ ਦੇ ਜ਼ਿਆਦੇ ਨਹੀਂ, ਸੁੱਖਣ ਵਾਲੀ ਤੋਂ।
ਨਹੀਂ, ਉਹ ਸ਼ੌਕ ਪੈਸੇ ਵੇਖ ਕੇ ਲੱਗ ਗਿਆ ਕਿ ਕਿਵੇਂ, ਮਤਲਬ ਉੱਥੇ ਨਜ਼ਾਰਾ ਹੀ ਇਹੋ ਜਿਹਾ ਸੀ ਜਾਂ ਉਹਦੇ ਪਾਪਾ ਦੀ ਬੱਲੇ ਬੱਲੇ ਹੋਈ ਤਾਂ ਲੱਗ ਗਿਆ ਸੀ?
ਹਮ, ਜਿਹੜਾ ਕਬੂਤਰਬਾਜ਼ੀ ਖੇਡ ਨਜ਼ਾਰਾ ਹੀ ਵੱਖਰਾ ਦਾ ਜੀ।
ਜੀ ਜੀ।
ਪੈਸੇ ਦਾ ਗੱਲ ਗਾਂ ਜਿੱਤ ਹਾਰ ਤਾਂ ਬਣੀ ਰਹਿੰਦੀ ਤੇ ਚੱਲੀ ਜਾਂਦਾ ਰਹਿੰਦਾ ਜੀ।
ਜੀ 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 ਜੀ।
ਪਰ ਜਿਹੜਾ ਸ਼ੌਂਕ ਹੈ, ਜਿਹੜਾ ਆਪਾਂ ਮਿਲਵਰਤਨਾ ਕਿਸੇ ਨਾਲ, ਕਿਸੇ ਨਾਲ ਹੋਰ ਜਾਣ ਪਛਾਣ ਵਧਣੀ,
ਪਹਿਲਾਂ ਨਹੀਂ ਦਾਣੇ ਪਾਉਂਦਾ।
ਜੀ ਜੀ ਜੀ।
ਇਹ ਮਾਹੌਲ ਹੀ ਵੱਖਰਾ ਜੀ ਸਾਰਾ ਇਹ।
ਸੋ ਜੀ ਬਾਈ ਨੂੰ ਵੀ ਸ਼ੌਕ ਲੱਗ ਗਿਆ ਤੇ ਅੱਜ ਦੀ ਸਾਡੀ ਗੱਲਬਾਤ ਤੁਹਾਨੂੰ ਕਿਹੋ ਜਿਹੀ ਲੱਗੀ ਜਰੂਰ ਕਮੈਂਟ ਰਾਹੀਂ ਦੱਸਿਓ ਸਾਨੂੰ। ਬਹੁਤ ਵਧੀਆ ਇਨਸਾਨ ਆ ਬਾਈ ਰਾਜ ਬਰੂਵਾਲਾ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ, ਲਾਈਕ ਜ਼ਰੂਰ ਕਰਿਓ। ਸੋ ਬਹੁਤ ਬਹੁਤ thanks, ਧੰਨਵਾਦ, ਜਿਉਂਦੇ ਰਹੋ।